ਤਾਂ ਸਾਡੇ ਸਹਿਯੋਗੀ ਮਨੋਜ ਜੋਸ਼ੀ ਦੇ ਵੱਲੋਂ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਦੇ ਨਾਲ ਗੱਲਬਾਤ ਕੀਤੀ ਜਾ ਰਹੀ ਹੈ, ਸਿੱਧਾ ਲੈ ਚੱਲਦੇ ਹਾਂ।
ਉਹ ਆਮ ਆਦਮੀ ਪਾਰਟੀ ਪੰਜਾਬ ਨੂੰ ਔਰ ਪੰਜਾਬ ਸਰਕਾਰ ਨੂੰ ਹੋਊਗਾ ਔਰ ਪਾਰਟੀ ਜਿਹੜੀ ਹੈ ਹੋਰ ਮਜ਼ਬੂਤੀ ਦੇ ਨਾਲ ਅੱਗੇ ਵਧੂਗੀ।
ਤੇ ਇੱਕ ਗੱਲ ਆਈ ਕਿ ਜਦੋਂ ਕਾਂਗਰਸ ਅੱਜ ਸਦਨ 'ਚ ਗਵਰਨਰ ਸਾਹਿਬ ਦਾ ਭਾਸ਼ਣ ਚੱਲ ਰਿਹਾ ਸੀਗਾ, ਉਸ ਤੋਂ ਕੁਝ ਮਿੰਟਾਂ ਬਾਅਦ ਹੀ ਉਹ ਬਾਇਕਾਟ ਕਰ ਗਏ ਤੇ ਕਹਿੰਦੇ ਜੈ ਜਵਾਨ ਜੈ ਕਿਸਾਨ।
ਦੇਖੋ, ਕਾਂਗਰਸ ਪਾਰਟੀ ਦੇ ਹਜਮ ਨਹੀਂ ਹੋਈਆਂ ਗੱਲਾਂ ਕਿ ਪੰਜਾਬ ਤਰੱਕੀ ਕਿਉਂ ਕਰ ਰਿਹਾ ਹੈਗਾ, ਪੰਜਾਬ ਦੇ ਅੰਦਰ ਸਿੱਖਿਆ 'ਚ ਕ੍ਰਾਂਤੀ ਕਿਉਂ ਆ ਰਹੀ ਹੈ, ਹਜਮ ਨਹੀਂ ਹੋ ਰਿਹਾ ਕਾਂਗਰਸ ਪਾਰਟੀ ਦੇ। ਇਹ ਹਜਮ ਨਹੀਂ ਹੋ ਰਿਹਾ ਕਿ ਪੰਜਾਬ ਦੇ ਅੰਦਰ ਮੁਹੱਲਾ ਕਲੀਨਿਕ ਕਿਉਂ ਖੁੱਲ੍ਹ ਰਹੇ ਨੇਗੇ, ਸਕੂਲ ਆਫ ਐਮੀਨੈਂਸ ਕਿਉਂ ਬਣ ਰਹੇ ਨੇਗੇ। ਇਹ ਹਜਮ ਨਹੀਂ ਹੋ ਰਿਹਾ ਕਿ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਦੀ ਸਥਿਤੀ ਕਿਉਂ ਠੀਕ ਹੋ ਰਹੀ ਹੈ। ਉਹਨਾਂ ਦੇ ਹਜਮ ਨਹੀਂ ਹੋ ਰਿਹਾ ਕਿ ਪੰਜਾਬ ਦੇ ਅੰਦਰ ਗੈਂਗਸਟਰ ਕਿਉਂ ਫੜੇ ਜਾ ਰਹੇ ਨੇ। ਉਹਨਾਂ ਦੇ ਹਜਮ ਨਹੀਂ ਹੋ ਰਿਹਾ ਕਿ ਪੰਜਾਬ ਦੇ ਅੰਦਰ ਨਸ਼ਿਆਂ ਦਾ ਖਾਤਮਾ ਕਿਉਂ ਹੋ ਰਿਹਾ, ਕਿਉਂਕਿ ਜਦੋਂ ਕਾਂਗਰਸ ਪਾਰਟੀ ਦੀ ਸਰਕਾਰ ਸੀ ਉਸ ਸਮੇਂ ਪੰਜਾਬ 'ਚ ਹੜ੍ਹ ਦੀ ਤਰ੍ਹਾਂ ਸੱਤਵਾਂ ਦਰਿਆ ਕਿਹਾ ਜਾਂਦਾ ਸੀਗਾ ਕਿ ਪੰਜਾਬ ਦੇ ਅੰਦਰ ਨਸ਼ਿਆਂ ਦਾ ਦਰਿਆ ਵਗ ਰਿਹਾ ਹੈਗਾ। ਉਹਨਾਂ ਦੇ ਸਮੇਂ ਗੈਂਗਸਟਰ ਜਿਹੜੇ ਨੇਗੇ ਉਹ ਦਿਨ ਦਿਹਾੜੇ ਲੋਕਾਂ ਨੂੰ ਮਾਰ ਦਿੰਦੇ ਸੀਗੇ। ਇਹ ਹਾਲਾਤ ਕਾਂਗਰਸ ਪਾਰਟੀ ਦੇ ਸਮੇਂ ਸੀਗੇ। ਉਹਨਾਂ ਦੇ ਸਮੇਂ ਪੰਜਾਬ ਦੀ ਸਿੱਖਿਆ ਦਾ ਬੇੜਾ ਗਰਕ ਗਿਆ ਸੀਗਾ ਔਰ ਅਧਿਆਪਕ ਲਗਾਤਾਰ ਪ੍ਰੋਟੈਸਟ ਤੇ ਰਹਿੰਦੇ ਸੀ। ਅਸੀਂ ਆਉਣ ਸਾਰ ਤੇਰਾਂ ਹਜ਼ਾਰ ਅਧਿਆਪਕ ਪੱਕੇ ਕਰਤੇ। ਇਹ ਸਾਰੀਆਂ ਗੱਲਾਂ ਜਿਹੜੀਆਂ ਨੇਗੀਆਂ ਕਾਂਗਰਸ ਪਾਰਟੀ ਨੂੰ ਹਜਮ ਨਹੀਂ ਆ ਰਹੀ, ਇਸੇ ਗੱਲ ਕਰਕੇ ਉਹ ਪ੍ਰੋਟੈਸਟ ਕਰਦੇ ਰਹਿੰਦੇ ਨੇਗੇ। ਕਰਨ ਤੋਂ ਉਹਨਾਂ ਦਾ ਅਧਿਕਾਰ ਹੈਗਾ, ਪਰ ਲੇਕਿਨ ਪੰਜਾਬ ਦੇ ਲੋਕ ਜਾਣਦੇ ਨੇਗੇ ਕਿ ਆਮ ਆਦਮੀ ਪਾਰਟੀ ਜਿਹੜੀ ਆ ਪੰਜਾਬ ਨੂੰ ਤਰੱਕੀ ਵੱਲ ਲੈ ਕੇ ਜਾ ਰਹੀ ਆ ਔਰ ਕਾਂਗਰਸ ਦੇ ਰਾਜ ਦੇ ਅੰਦਰ ਪੰਜਾਬ ਜਿਹੜਾ ਉਹ ਤਬਾਹੀ ਵੱਲ ਗਿਆ ਸੀ।
ਕ- ਕਾਂਗਰਸ ਦਾ ਇਹ ਵੀ ਆਰੋਪ ਹੈ ਕਿ ਕਿਸਾਨਾਂ ਦੀਆਂ ਗੱਲਾਂ ਜਿਹੜੀਆਂ ਮੰਗਾਂ ਨੇ ਉਹ ਪੰਜਾਬ ਨਾਲ ਸੰਬੰਧਿਤ ਹੈਗੀਆਂ ਨੇ, ਪੰਜਾਬ ਸਰਕਾਰ ਨਾਲ ਸੰਬੰਧਿਤ, ਉਹਨਾਂ ਨੂੰ ਮੰਨਿਆ ਜਾਣਾ ਚਾਹੀਦਾ ਹੈਗਾ, ਉਹ ਮੰਨਿਆ ਨਹੀਂ, ਧੱਕਾ ਕਰਕੇ ਹਟਾਇਆ ਗਿਆ।
ਉਹ ਪੰਜਾਬ ਦੀ ਵਿਧਾਨ ਸਭਾ 'ਚ ਹੀ ਦੱਸ ਦਿੰਦੇ ਕਾਂਗਰਸ ਪਾਰਟੀ ਵਾਲੇ ਕਿ ਕਿਹੜੀਆਂ ਮੰਗਾਂ ਸੀਗੀਆਂ ਕਿਸਾਨਾਂ ਦੀਆਂ। ਜਿਹੜੀਆਂ ਵੀ ਮੰਗਾਂ ਪੰਜਾਬ ਨਾਲ ਸੰਬੰਧਿਤ ਤੇ ਆਮ ਆਦਮੀ ਪਾਰਟੀ ਉਹਨਾਂ ਲਈ ਬਿਲਕੁਲ ਸੁਹਿਰਦ ਆ, ਅਸੀਂ ਤਾਂ ਬੜੀ ਨੇਕ ਨੀਤੀ ਦੇ ਨਾਲ ਹਮੇਸ਼ਾ ਹੀ ਹੱਲ ਕਰ ਦਿਆਂਗੇ। ਜਦੋਂ ਵੀ ਕਿਤੇ ਖੇਤ ਦੇ ਪਾਣੀ ਦੀ ਗੱਲ ਆਈ ਆ, ਜਦੋਂ ਕਾਂਗਰਸ ਪਾਰਟੀ ਦਾ ਰਾਜ ਸੀ ਕਦੇ ਇੱਕ ਤੁਪਕਾ ਪਾਣੀ ਖੇਤ ਤੱਕ ਗਿਆ ਸੀ? ਨਹਿਰੀ ਪਾਣੀ ਬੰਦ ਹੋਏ ਪਏ ਸੀ ਖਾਲੇ। ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਹਰੇਕ ਪਿੰਡ ਦੇ ਹਰੇਕ ਖੇਤ ਤੱਕ ਅਸੀਂ ਆਪਣਾ ਪਾਣੀ ਪਹੁੰਚਾਉਣ ਦਾ ਯਤਨ ਕਰ ਰਹੇ ਹਾਂ ਔਰ ਬਹੁਤ ਸਾਰੇ ਪਿੰਡਾਂ 'ਚ ਪਹੁੰਚ ਕੇ ਬਹੁਤ ਜਗ੍ਹਾ 'ਤੇ ਪਹੁੰਚ ਰਿਹਾ ਹੈਗਾ। ਪੰਜਾਬ ਦੇ ਅੰਦਰ ਨਵੀਂ ਨਹਿਰ ਦਾ ਨਿਰਮਾਣ ਕਰਨ ਦੇ ਲਈ ਆਮ ਆਦਮੀ ਪਾਰਟੀ ਦੀ ਸਰਕਾਰ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਲੱਗੀ ਹੋਈ ਹੈ। ਇਹ ਸਾਰੀਆਂ ਗੱਲਾਂ ਪੰਜਾਬ ਦੇ ਕਿਸਾਨ ਜਾਣਦੇ ਨੇਗੇ। ਸੋ ਮੰਗਾਂ ਵੀ ਜਿਹੜੀਆਂ ਬਹੁਤ ਸਾਰੀਆਂ ਨੇਗੀਆਂ ਕਿਸਾਨਾਂ ਦੀਆਂ, ਉਹ ਸੈਂਟਰ ਸਰਕਾਰ ਦੇ ਨਾਲ ਨੇ। ਅਸੀਂ ਤਾਂ ਸੈਂਟਰ ਸਰਕਾਰ ਨਾਲ ਬਤੌਰ ਕਿਸਾਨ ਦੇ ਭਰਾ ਬਣ ਕੇ, ਬਤੌਰ ਕਿਸਾਨ ਬਣ ਕੇ, ਬਤੌਰ ਖੇਤ ਮਜ਼ਦੂਰ ਬਣ ਕੇ ਅਸੀਂ ਤਾਂ ਕਿਸਾਨ ਦੇ ਨਾਲ ਖੜ੍ਹੇ ਹਾਂ ਔਰ ਸੈਂਟਰ ਜਦੋਂ ਸੈਂਟਰ ਦੇ ਮਿਨਿਸਟਰ ਆਉਂਦੇ ਨੇਗੇ ਅਸੀਂ ਗੱਲ ਰੱਖਦੇ ਹੈਗੇ।
ਤੇ ਦਿੱਲੀ ਜਾਣਾ ਪਿਆ ਕਿਸਾਨਾਂ ਨਾਲ ਜਾਓਗੇ?
ਬਿਲਕੁਲ, ਜੇ ਕਿਸਾਨ ਆਗੂ ਲੈ ਕੇ ਜਾਣਗੇ ਤਾਂ ਨਾਲ ਜਾਵਾਂਗੇ। ਬਿਲਕੁਲ, ਅਸੀਂ ਤਾਂ ਉਹਨਾਂ ਦੀ ਸਪੋਰਟ ਲਈ ਹਾਜ਼ਰ ਹਾਂ। ਜਦੋਂ ਵੀ ਕਦੇ ਆਵਾਜ਼ ਮਾਰਨਗੇ ਦਿੱਲੀ ਦੀ ਸਰਕਾਰ, ਕੇਂਦਰ ਸਰਕਾਰ ਨਾਲ ਕੋਈ ਵੀ ਐਜੀਟੇਸ਼ਨ ਕਰਨ ਲਈ ਅਸੀਂ ਖੜਾਂਗੇ।
ਤੇ ਅੱਜ ਮੈਂ ਪੰਜਾਬ ਭਵਨ 'ਚ ਮੀਟਿੰਗ ਰੱਖੀ ਸੀ ਗੁੰਡੀਆਂ ਸਾਹਿਬ ਨਾਲ ਦੋ ਕਿਸਾਨ ਲੀਡਰਾਂ ਦੀ, ਉਗਰਾਹਾਂ ਸਾਹਿਬ ਨੇ ਆਉਣ ਤੋਂ ਇਨਕਾਰ ਕਰਤਾ, ਕਹਿੰਦੇ ਸਾਨੂੰ ਨਾ ਕਿਤੇ ਗ੍ਰਿਫਤਾਰ ਕਰ ਦੇਣ।
ਦੇਖੋ, ਮੈਨੂੰ ਤੁਹਾਡੇ ਜ਼ਰੀਏ ਪਤਾ ਲੱਗਿਆ ਕਿ ਮੈਨੂੰ ਆਸ ਆ ਕਿ ਉਹ ਸ਼ਾਮ ਦੀ ਮੀਟਿੰਗ ਦੇ ਅੰਦਰ ਸ਼ਾਮਲ ਹੋਣਗੇ ਔਰ ਜਿਹੜੀਆਂ ਉਹਨਾਂ ਦੀਆਂ ਪੰਜਾਬ ਨਾਲ ਸੰਬੰਧਿਤ ਮੰਗਾਂ ਨੇਗੀਆਂ ਉਹਨਾਂ 'ਤੇ ਵਿਸਤਾਰ ਸਹਿਤ ਚਰਚਾ ਕਰਨਗੇ।
ਤੇ ਮੀਟਿੰਗ 'ਚ ਤਾਂ ਆਉਣਾ ਚਾਹੀਦਾ, ਮੀਟਿੰਗ ਜਾ ਕੇ ਗੱਲਬਾਤ ਸਾਫ਼ ਹੋਏਗੀ।
ਬਿਲਕੁਲ, ਕੋਈ ਵੀ ਮਸਲਾ ਚਾਹੇ ਜਿੰਨਾ ਮਰਜ਼ੀ ਵਿਗੜ ਜੇ ਜਾਂ ਜਿੰਨਾ ਮਰਜ਼ੀ ਕਿਸੇ ਵੀ ਲੈਵਲ ਦਾ ਹੋਵੇ, ਉਹ ਗੱਲਬਾਤ ਰਾਹੀਂ ਹੱਲ ਹੁੰਦਾ ਹੈਗਾ। ਕਦੇ ਗੱਲਬਾਤ ਤੋਂ ਬਿਨਾਂ ਕੋਈ ਵੀ ਮਸਲਾ ਹੱਲ ਨਹੀਂ ਹੋਇਆ, ਤਾਂ ਗੱਲਬਾਤ ਲਈ ਆਉਣਾ ਚਾਹੀਦਾ।
ਤੇ ਵਿੱਤ ਮੰਤਰੀ ਦੇ ਪਟਾਰੇ 'ਚੋਂ ਇਸ ਵਾਰ ਕੀ ਲੋਕਾਂ ਵਾਸਤੇ ਨਿਕਲਣ ਵਾਲਾ ਹੈ?
ਤੁਸੀਂ ਛੱਬੀ ਮਾਰਚ ਤੱਕ ਵੇਟ ਕਰੋ। ਛੱਬੀ ਮਾਰਚ ਨੂੰ ਤੁਹਾਡੇ ਚਿਹਰੇ 'ਤੇ ਮੁਸਕਾਨ ਹੋਊਗਾ। ਪੰਜਾਬ ਦੇ ਤਿੰਨ ਕਰੋੜ ਪੰਜਾਬੀਆਂ ਦੇ ਚਿਹਰੇ ਤੇ ਮੁਸਕਾਨ ਹੋਊਗੀ।
ਬੀਬੀਆਂ ਦੀਆਂ ਹਜ਼ਾਰ ਰੁਪਏ ਵਾਲੀ ਮੁਸਕਾਨ ਹੋਏਗੀ?
ਮੈਂ ਕਿਹਾ ਤਿੰਨ ਕਰੋੜ ਪੰਜਾਬੀਆਂ ਦੇ ਚਿਹਰੇ ਤੇ ਮੁਸਕਾਨ ਹੋਊਗੀ। ਤਿੰਨ ਛੱਬੀ ਮਾਰਚ ਤੱਕ ਵੇਟ ਕਰਨੀ ਪੈਣੀ।
ਛੱਬੀ ਮਾਰਚ ਤੱਕ ਵੇਟ ਕਰਨੀ ਪਊਗੀ ਤੇ ਤਿੰਨ ਕਰੋੜ ਪੰਜਾਬੀ ਦੇ ਚਿਹਰੇ ਤੇ ਮੁਸਕਾਨ ਹੋਊਗੀ, ਇਹ ਕਹਿਣਾ ਹੈਗਾ ਵਿੱਤ ਮੰਤਰੀ ਦਾ, ਕਿਉਂਕਿ ਉਹਦੇ ਪਟਾਰੇ 'ਚੋਂ ਬਹੁਤ ਕੁਝ ਨਿਕਲਣ ਵਾਲਾ ਹੈਗਾ। ਕੈਮਰਾ ਪਰਸਨ ਅਸ਼ਵਨੀ ਮਨਾਥ ਦੇ ਨਾਲ ਮਨੋਜ ਜੋਸ਼ੀ, ਜੀ ਮੀਡੀਆ, ਚੰਡੀਗੜ੍ਹ।